ਕਿਸੇ ਟਾਈਮ ਨਾ ਦੱਸਾਂ ਕੀ ਹੁੰਦਾ ਹੈ, ਤੁਹਾਡੇ ਕੋਲ ਸਾਰੀਆਂ ਚੀਜ਼ਾਂ ਅਵੇਲੇਬਲ ਹੁੰਦੀਆਂ ਨੇ, ਕਿਸੇ ਟਾਈਮ ਕੋਈ ਵੀ ਨਹੀਂ ਹੁੰਦੀ। ਅੱਜ ਸਾਡੇ ਨਾਲ ਵੀ ਉਹ ਹਿਸਾਬ ਹੋਇਆ। ਸਾਡੇ ਘਰ ਅੱਗੇ ਗੈਸ ਰੋਜ਼ ਰਹਿਣਾ ਤੇ ਲਾਈਟ ਆਉਂਦੀ ਰਹਿਣੀ। ਮੈਂ ਕਦੀ ਸਵੇਰ ਦੀ ਚਾਹ ਗੈਸ 'ਤੇ ਨਹੀਂ ਬਣਾਈ, ਇੰਡਕਸ਼ਨ 'ਤੇ ਬਣਾਉਣੀ। ਤੇ ਪਰ ਅੱਜ ਜੇ ਸਾਡੀ ਰਾਤ ਦੀ ਗੈਸ ਖਤਮ ਹੋ ਗਈ ਤਾਂ ਦਿਨੇ ਦੇਖਿਆ ਤੇ ਲਾਈਟ ਵੀ ਹੈ ਨਹੀਂ, ਤੇ ਟਾਈਮ ਵੀ 5:30 ਵਜੇ ਦਾ, 6 ਵਜੇ ਦਾ ਸਵੇਰ ਦਾ। ਚਾਹ ਵੀ ਪੀਣੀ ਜ਼ਰੂਰੀ, ਕਿਉਂਕਿ ਚਾਹ ਪੀਵਾਂਗੇ ਘਰ ਦੇ ਜੀ ਕੰਮ ਕਾਰ 'ਤੇ ਲੱਗਣਗੇ, ਨਾਲੇ ਬੱਚੇ ਨੂੰ ਘਲਾਉਣਾ ਸੀ ਸਕੂਲ ਤੇ ਰੋਟੀ ਵੀ ਬਣਾਉਣੀ ਸੀ। ਤੇ ਮੈਂ ਅੱਜ ਤੇ ਕਰ ਲਓ, ਨਹੀਂ ਤੇ ਆਪਾਂ ਬਹੁਤ ਘੱਟ ਗੈਸ ਵਰਤਦੇ ਆ, ਸਿਰਫ ਕਿਤੇ ਹੀ ਫੁਲਕੇ ਲਾਈਦੇ ਆ, ਬਾਕੀ ਸਾਰਾ ਕੰਮ ਇੰਡਕਸ਼ਨ 'ਤੇ ਕਰੀਦਾ, ਚੁੱਲ੍ਹਾ ਤੇ ਬਹੁਤ ਹੀ ਘੱਟ ਮਚਾਈਦਾ ਹੈ। ਤੇ ਇੱਧਰ ਅੱਜ ਫਿਰ ਮੈਨੂੰ ਮਚਾਉਣਾ ਹੀ ਪਿਆ। ਇਹ ਦੀਵਾਲੀ 'ਤੇ ਸਾਫ਼ ਸੂਫ ਕਰਕੇ ਪੋਚਾ ਲਾ ਕੇ ਰੱਖਿਆ ਸੀ ਤੇ ਅੱਜ ਇਹਦਾ ਸ਼ੁਭ ਮਹੂਰਤ ਸਵੇਰ ਦੀ ਚਾਹ ਤੋਂ ਕਰਦੇ ਆ। ਤੇ ਹੁਣ ਲੱਗੀ ਆ ਮੈਂ ਚਾਹ ਬਣਾਉਣ।
ਹਨੇਰਾ ਸਵੇਰੇ ਬਹੁਤ ਜ਼ਿਆਦਾ ਸੀ, ਵੀਡੀਓ ਫਿਰ ਬਣੀ ਨਹੀਂ। ਇੱਧਰ ਫਿਰ ਚਾਹ ਦਾ ਟਾਈਮ ਹੋ ਗਿਆ 8, 8:15 ਵਾਲੇ ਦਾ, ਤੇ ਲਾਈਟ ਆਈ ਨਹੀਂ ਸੀ, ਇਸ ਲਈ ਫਿਰ ਮੈਨੂੰ ਚਾਹ ਬਣਾਉਣੀ ਪੈ ਰਹੀ ਸੀ ਚੁੱਲ੍ਹੇ 'ਤੇ। ਤੇ ਮੈਂ ਹੁਣ ਬਣਾਉਂਦੀ ਹਾਂ ਤੇ ਨਾਲ ਤੁਹਾਡੇ ਨਾਲ ਕਰਦੀ ਹਾਂ ਵੀਡੀਓ ਸ਼ੇਅਰ। ਜੇ ਫਰੈਂਡ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਤੇ ਹੁਣ ਮੈਂ ਲੱਗੀ ਹਾਂ ਚਾਹ ਬਣਾਉਣ। ਚਾਹ ਰੱਖ ਆਈ ਸੀ, ਅੱਗ ਮਚਾ ਕੇ ਹੁਣ ਖੰਡ ਪੱਤੀ ਲੈ ਚੱਲੀ ਸੀ, ਮੈਂ ਪਾ ਦਾਂ, ਮਸਾਂ ਹੀ ਅੱਗ ਮਚੀ। ਮੈਂ ਨਾ ਕੱਖ ਪੁਰਾਣ ਜ਼ਿਆਦਾ ਲਾਏ ਨਹੀਂ, ਗੋਹਾ ਲਾਇਆ ਇੱਕ ਅੱਧਾ ਤੇ ਕਾਗਜ਼ ਲਾਏ, ਤੇ ਉਹ ਜ਼ਿਆਦਾ ਅੱਗ ਮਚੀ ਨਹੀਂ। ਪਤੀਲਾ ਵੀ ਕਾਲਾ ਹੋ ਗਿਆ ਤੇ ਪਰ ਬਾਅਦ 'ਚੋਂ ਬਣ ਗਈ ਸੀ। ਅੱਗੇ ਰੋਜ਼ ਚਾਹ ਇੰਡਕਸ਼ਨ 'ਤੇ ਬਣਾਈ ਦੀ, ਕੰਮ ਗੈਸ ਆਪਾਂ ਬਹੁਤ ਘੱਟ ਮਚਾਈ ਦੀ। ਤੇ ਰਾਤ ਦੀ 10 ਵਜੇ ਦੀ ਗਈ ਲਾਈਟ, ਤੇ ਜਿਹਦਾ ਕਰਕੇ ਅੱਗ ਇੰਡਕਸ਼ਨ ਨਹੀਂ ਚੱਲਦਾ ਪਿਆ। ਤੇ ਸਾਨੂੰ ਸਵੇਰੇ ਵੀ ਚਾਹ ਚੁੱਲ੍ਹੇ ਬਣਾਉਣੀ ਪਈ ਤੇ ਹੁਣ ਵੀ। ਤੇ ਫਿਰ ਭਰਾ ਕੇ ਲਿਆ ਕੇ ਰੋਟੀ। ਤੇ ਅੱਧੇ ਕਹਿੰਦੇ ਘਰ ਵਿੱਚ ਚੁੱਲ੍ਹਾ ਹੋਣਾ ਬਹੁਤ ਜ਼ਰੂਰੀ ਹੈ, ਜਿਹੜੇ ਅਸੀਂ ਲੋਕ ਗਵਾ ਚੁੱਕੇ ਹਾਂ। ਹੁਣ ਬਣਾਉਂਦੇ ਹਾਂ ਚਾਹ, ਨਾਲ ਚੁੱਲ੍ਹੇ ਦੀ ਚਾਹ ਦਾ ਹੀ ਗੱਲ। ਵਿਹੜੇ ਵੂਹੜੇ ਇੱਧਰ ਮੈਂ ਸਾਰੇ ਹੂੰਝ ਲਏ ਸੀ ਨਿਆਣੇ ਨੂੰ ਸਕੂਲ ਘਲਾ ਕੇ। ਦੇਖ ਸਕਦੇ ਚਿੱਟਾ ਕੱਟਾ ਕੱਢ ਲਿਆ। ਚਾਹ ਪੀਵਾਂਗੇ, ਰੈਸਟ ਕਰਾਂਗੇ ਥੋੜ੍ਹੀ ਜਿਹੀ ਤੇ ਬਾਅਦ ਚੋਂ ਕੰਮ ਕਰਾਂਗੇ। ਹੋ ਗਿਆ ਨਾ ਸਾਫ? ਤੇ ਚਾਹ ਬਣ ਰਹੀ ਹੈ, ਸਿਰਫ ਪੋਚਾ ਲਾਣਾ, ਬਾਅਦ ਚ ਲਾਵਾਂਗੇ ਕਿਸੇ ਦਿਨ। ਆ ਵੀ ਹੋ ਗਈ ਸਾਫ ਹਾਂ ਬਸ। ਨਾ ਮੂੰਹ ਚੁੱਲ੍ਹੇ ਦਾ ਵੱਡਾ ਤੇ ਪਤੀਲੇ ਦਾ ਛੋਟਾ। ਪਾ ਦਾਂਗੇ ਅਸੀਂ ਖੰਡ ਪੱਤੀ।
ਤੇ ਹਨੇਰਾ, ਲਾਈਟ ਗਈ ਹੋਈ ਅੱਜ। ਤੇ ਹੁਣ ਚਾਹ ਬਣਾ ਕੇ ਪੀਨੇ ਆ। ਤੇ ਮੇਰਾ ਹੱਥ ਸੜ ਗਿਆ। ਇੱਕ ਗੱਲ ਹੈਗੀ, ਜਿਹੜੀ ਚੁੱਲ੍ਹੇ ਦੀ ਚਾਹ ਨਾ ਸਵਾਦ ਬਹੁਤ ਜ਼ਿਆਦਾ ਲੱਗਦੀ, ਜੇ ਕਿਤੇ ਬਣਾ ਕੇ ਦੇਖਿਓ ਜੇ ਤੁਹਾਡੇ ਘਰ ਚੁੱਲ੍ਹਾ ਹੈਗਾ। ਗੈਸ ਨਾਲੋਂ ਜ਼ਿਆਦਾ ਸਵਾਦ ਲੱਗਦੀ, ਸਵਾਦ ਹੀ ਪਤਾ ਨਹੀਂ ਅਲੱਗ ਜਿਹਾ ਆਉਂਦਾ ਹੈ। ਮੈਂ ਪਾ ਦਾਂਗੀ ਵਿੱਚ ਦੁੱਧ। ਰੋਟੀ ਵੀ ਵੈਸੇ ਗੈਸ ਦੇ ਮੁਕਾਬਲਾ ਜੇ ਕਰੀਏ ਨਾ, ਚੁੱਲ੍ਹੇ ਦੀ ਜ਼ਿਆਦਾ ਸਵਾਦ ਆ, ਆਪਾਂ ਪਰ ਲੋਕ ਬਣਾਉਂਦੇ ਨਹੀਂ, ਆਪਾਂ 'ਚ ਕਮੀਆਂ ਨੇ। ਚਾਹ ਕਿਹੜੀ ਛੇਤੀ ਬਣਦੀ ਚੁੱਲ੍ਹੇ, ਧੂੰਆਂ ਹੀ ਧੂੰਆਂ। ਸਵੇਰੇ ਸਗੋਂ ਜਲਦੀ ਬਣ ਗਈ ਚਾਹ ਤੇ ਮਸਾਂ ਹੀ ਬਣੀ। ਮੈਂ ਤੇ ਅੱਗ ਹੀ ਨਹੀਂ ਉਹੋ ਜਿਹੀ ਮਚੀ, ਪਤਾ ਨਹੀਂ ਕੀ ਗੱਲ। ਤੇ ਹੁਣ ਆਹ ਦੇਖ ਲਓ ਚੁੱਲ੍ਹੇ ਦੀ ਚਾਹ, ਇਹਨਾਂ ਨੂੰ ਬੜੀ ਵਧੀਆ ਲੱਗਦੀ, ਪਰ ਜਿਹਨੇ ਬਣਾਉਣਾ ਉਹਨਾਂ ਨੂੰ ਪਤਾ ਲੱਗਦਾ। ਡੈਡੀ ਨੂੰ ਦੇਵਾਂ, ਫਿਰ ਆਪ ਪੀਂਦੇ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੁਣ ਸਿੱਧਾ ਹੀ ਮਿਲੇ ਤੁਹਾਨੂੰ ਦੁਪਹਿਰੇ। ਦੁਪਹਿਰੇ ਵੀ ਕਾਹਦਾ, 3:30 ਦਾ ਹੋ ਗਿਆ ਟਾਈਮ ਆ। ਤੇ ਮੇਰਾ ਬੇਟਾ ਆ ਰਿਹਾ ਸਕੂਲੋਂ ਤੇ ਉਹਨੇ ਨਾ ਸਵੇਰ ਦੇ 7 ਵਜੇ ਦਾ ਗਿਆ, ਰੋਟੀ ਨਾਲ ਨਹੀਂ ਸੀ ਖੜੀ। ਮੈਨੂੰ ਨਾ ਸੱਚੀ ਬੜਾ ਹੋਰ ਤਰ੍ਹਾਂ ਹੁੰਦਾ ਹੈ, ਨਿਆਣਾ ਵਿਚਾਰਾ ਸਾਰੀ ਦਿਹਾੜੀ ਸਕੂਲ ਲੰਘ ਜਾਂਦੀ ਹੈ ਅੱਜ ਕੱਲ੍ਹ। ਪਤਾ ਨਹੀਂ ਰੂਟ ਬਦਲੇ ਗਏ, ਟਾਈਮ ਚੇਂਜ ਦਾ, ਕਿੰਨਾ ਟਾਈਮ ਵੈਨ 'ਚ ਹੀ ਲੱਗ ਜਾਂਦਾ ਉਹਦੀ ਬੱਸ 'ਚ ਹੀ। ਤੇ ਮੈਂ ਉਹਨੂੰ ਬਣਾ ਕੇ ਦੇਵਾਂਗੀ ਆਉਂਦਿਆਂ ਨੂੰ ਮੈਗੀ, ਉਹਨੇ ਖੁਸ਼ ਹੋ ਜਾਣਾ, ਨਾਲ ਲੱਗਦਾ ਵਾ ਮੈਗੀ ਨਾਲ ਫੁਲਕੇ। ਤੇ ਹੁਣ ਬਣਾਉਂਦੀ ਹਾਂ, ਉਹਦੇ ਆਉਣ ਤੋਂ ਪਹਿਲਾਂ ਹੀ ਬਣਾ ਦਾਂ, ਜਿਹੜਾ ਨਿਆਣਾ ਵਿਚਾਰਾ ਹੱਥ ਮੂੰਹ ਧੋ ਖਾ ਲੇਗਾ। ਇੱਧਰ ਧਰੀ ਹੋਈ ਹੈ ਚਾਹ ਤੇ ਹੁਣ ਮੈਂ ਧਰਦੀ ਹਾਂ ਮੈਗੀ, ਫਿਰ ਉਹ ਆਏਗਾ ਤੇ ਖਾ ਲੇਗਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੱਸਦੀ ਹਾਂ, ਇੱਕ ਮਿੰਟ। ਕਿੰਨਾ ਟਾਈਮ ਹੋ ਗਿਆ, ਨਿਆਣੇ ਨੇ 3:45 ਆਉਣਾ ਹੈ, ਪੂਰੇ 3:30 ਹੋ ਗਏ। ਤੇ ਮੈਂ ਹਿਸਾਬ ਲਾ ਲਓ ਸੌਂ ਵੀ ਲਿਆ 12 ਵਜੇ ਤੋਂ ਬਾਅਦ ਕੰਮ ਕਰਕੇ, ਤੇ 2:30 ਵਜੇ ਮੈਂ ਉੱਠ ਵੀ ਗਈ। ਤੇ ਮਾਂ ਦਾ ਦਿਲ ਹੈ ਨਾ, ਮਾਂ ਨੂੰ ਹੋਰ ਤਰ੍ਹਾਂ ਹੁੰਦਾ ਨਿਆਣਾ ਇੰਨਾ ਚਿਰ। ਅੱਗੇ ਆ ਜਾਂਦਾ ਹੁੰਦਾ ਸੀ 2:30 ਵਜੇ ਤਾਂ ਉਦੋਂ ਕੋਈ ਨਹੀਂ, ਹੁਣ 3:45 ਜਿੱਦਾਂ ਦਾ ਆਉਣ ਲੱਗਾ ਨਾ, ਮੈਨੂੰ ਤੇ ਸੱਚੀ ਹੋਰ ਹੀ ਤਰ੍ਹਾਂ ਹੁੰਦਾ। ਠੀਕ, ਉਹਦੇ ਆਉਂਦਿਆਂ ਨੂੰ ਮੈਂ ਧਰ ਲਾਂ ਮੈਗੀ ਤੇ ਲਾ ਲਾਂ ਫੁਲਕੇ, ਜਿਹੜਾ ਨਿਆਣਾ ਵਿਚਾਰਾ ਆ ਕੇ ਰੋਟੀ ਖਾਏਗਾ। ਆਪਣੇ ਲਈ ਧਰੀ ਹੈ ਚਾਹ, ਮੈਂ ਦੁਪਹਿਰ ਦਾ ਟਾਈਮ ਨਾਲ ਪੀਂਦੇ ਆ ਚਾਹ। ਤੇ ਪਹਿਲਾਂ ਮੈਂ ਸੋਚਿਆ ਫੁਲਕੇ ਲਾ ਕੇ ਰੱਖ ਲਾਂ, ਕਿਉਂਕਿ ਮੈਗੀ ਹੋ ਜਾਣੀ ਠੰਡੀ ਤੇ ਉਹ ਠੰਡੀ ਨਹੀਂ ਖਾਂਦਾ। ਤੇ ਉਹਦੇ ਫਿਰ ਪਾਣੀ ਨਾਲ ਹੀ ਇੰਡਕਸ਼ਨ ਤੇ ਰੱਖ ਦਾਂਗੀ ਚਾਹ ਬਣਾ ਕੇ, ਓਨਾ ਚਿਰ ਮੈਂ ਲਾ ਲਾਂ ਫੁਲਕੇ ਤੇ ਨਿਆਣੇ ਲਈ ਰੋਟੀਆਂ ਲਾ ਕੇ, ਅਚਾਰ ਘਿਓ ਲਾ ਕੇ ਰੱਖ ਲਾਂ। ਨਾਲ ਮੈਗੀ ਮੈਂ ਆਏਗੀ ਨੂੰ ਫਿਰ ਦੇਣੀ ਆ। ਪਹਿਲਾਂ ਹੁਣ ਗੈਸ ਵੀ ਭਰ ਗਈ, ਲਾਈਟ ਵੀ ਆ ਗਈ, ਆਈ 12-1 ਵਜੇ। ਤੇ ਨਹੀਂ ਤੇ ਸਵੇਰੇ ਕੁਝ ਵੀ ਨਹੀਂ ਤੇ ਚੁੱਲ੍ਹੇ ਤੇ ਚਾਹ ਬਣਾਈ ਮਸਾਂ ਹੀ ਕਿਤੇ। ਚਲੋ ਠੀਕ ਆ, ਮੈਂ ਨਿਆਣੇ ਦੇ ਫੁਲਕੇ ਲਾ ਕੇ ਤੇ ਫਿਰ ਮੈਗੀ ਬਣਾ ਲਵਾਂ, ਮਿਲਦੀ ਹੈ। ਹਾਂਜੀ, ਕਿਉਂ ਨਹੀਂ ਆਇਆ ਅੱਜ?
ਮੈਂ ਮੇਰੇ ਅੰਸ਼ ਨੂੰ
ਗੈਸ ਨਹੀਂ ਆ, ਉਹਦੇ ਆਲੂ ਬੰਬ ਜਿਹੜਾ ਗੁਰਤੇਜ ਨਾ ਨਹੀਂ ਐਡਾ ਫਟ ਗਿਆ ਇੱਥੇ।
ਹਾਂ।
ਉਂਗਲ ਸਾਰਾ ਮਾਰ ਲਾਉਂਦੀ ਆ।
ਦੱਸ, ਕਹਿੰਦੇ ਸਰਗੁਣ ਦਾ ਵੀ ਕਹਿੰਦੇ ਸੀ।
ਆਹੋ। ਨਹੀਂ, ਸਰਗੁਣ ਦਾ ਬਚਾ, ਉਹ ਠੰਡੀ ਕਰਦਾ ਛਿੱਟੀ ਨੂੰ।
ਖਾਇਆ ਹੋਇਆ ਲੋ ਆ ਗਿਆ ਨਾ ਅੰਸ਼, 3:45 ਹੋਣ ਹੀ ਵਾਲੇ। ਤੇ ਮੈਂ ਚੱਲ ਫੁਲਕੇ ਵੀ ਲਾ ਲਏ ਆ ਤੇ ਮੈਗੀ ਰੱਖ ਦਿੱਤੀ ਆ ਤੇ ਹੁਣ ਮੈਂ ਬਣਾਉਣੀ ਆ ਮੈਗੀ ਇੱਥੇ। ਉਹ ਨਾ ਇੰਡਕਸ਼ਨ ਉਹ ਫਰਾਈ ਪੈਨ ਉੱਤੇ ਚੱਲਦਾ ਨੀ ਤੇ ਤਵੇ ਤੇ ਬਣਾਵਾਂਗੀ। ਫੁਲਕੇ ਲਾ ਕੇ ਰੱਖ ਕੇ ਫਰਾਈ ਪੈਨ ਬਣਾਉਂਦੀ ਆ ਇੱਥੇ। ਚਾਹ ਮੇਰੀ ਬਣ ਗਈ, ਇਹਨੂੰ ਬੰਦ ਕਰ ਦੇ। ਨਿਆਣਾ ਵਿਚਾਰਾ ਸਿੰਪਲ ਜਿਹੇ ਤਰੀਕੇ ਨਾਲ ਹੀ ਬਣਾ ਖਾਂਦਾ ਜ਼ਿਆਦਾ, ਫੁਲਕਿਆਂ ਨਾਲ ਬੜੀ ਖੁਸ਼ ਹੋ ਕੇ ਮੈਗੀ ਖਾ ਲੈਂਦਾ ਹੈ। ਤੇ ਨਾ ਸਬਜ਼ੀ ਕਿਤੇ ਹੋਵੇ ਜ਼ਿਆਦਾ ਤਾਂ ਨਹੀਂ ਦੇਈਦੀ ਤੇ ਦੇ ਦੇਈਦੀ। ਇਹ ਤਾਂ ਕਹਿੰਦਾ ਸੀ ਸਵੇਰੇ ਸਕੂਲੇ ਖੜਨੀ ਆ। ਮੈਂ ਕਿਹਾ ਨਾ ਬੇਟਾ, ਸਕੂਲੇ ਨਹੀਂ ਖੜਨੀ, ਠੰਡੀ ਹੋ ਜਾਂਦੀ ਹੈ। ਹੁਣ ਮੈਂ ਫਿਰ ਬਣਾ ਕੇ ਦੇਣੀ ਨਿਆਣੇ ਨੂੰ। ਕੱਪੜੇ ਪਤਾ ਵਾਸ਼ਿੰਗ ਮਸ਼ੀਨ ਵੱਲ ਪਏ ਬਾਥਰੂਮ 'ਚ। ਅੰਸ਼ ਬਦਲ ਲਏ ਉਹਨਾਂ ਚਿਰ ਕੱਪੜੇ, ਫਿਰ ਨਾਲੇ ਖਾ ਲਏ ਰੋਟੀ। ਪਾਣੀ ਜ਼ਿਆਦਾ ਨਹੀਂ ਲੱਗਣ ਡਿਆ? ਥੋੜਾ ਘੱਟ ਹੀ ਕਰਦਾ, ਛੇਤੀ ਬਣ ਜਾਏ। ਨਾਲ ਚਾਹ ਹੋਵੇ, ਮੈਗੀ ਹੋਵੇ ਤੇ ਫੁਲਕੇ ਹੋਣ, ਬੜੀ ਸਵਾਦ ਲੱਗਦੀ ਹੈ। ਹੁਣ ਅੰਸ਼ ਨੂੰ ਕਹਿੰਦੀ ਨਾਲ ਕੈਮਰਾ ਫੜ ਤੇ ਮੈਂ ਬਣਾਵਾਂ, ਪਾਣੀ ਗਰਮ ਹੋ ਗਿਆ ਈ। ਤੇ ਅੰਸ਼ ਹੁਣ ਮੇਰਾ ਬਣੇਗਾ ਕੈਮਰਾਮੈਨ। ਅੰਸ਼ ਨੇ ਕਾਲੀ ਡਰੈਸ ਪਾ ਲਈ ਹੈ ਕੈਮਰਾਮੈਨ ਵਾਲੀ। ਮਸਾਲਾ ਦਾ ਦਾਦੂ ਤੇਰੀ ਵੱਖਰਾ ਵੀ ਲੈ ਆਇਆ। ਇਹਨੂੰ ਤਾਂ ਸਾੜ ਜਿਹਾ ਹੋਰ ਪਤਾ ਨਹੀਂ ਕਾਹਦਾ ਨਾਰੀਅਲ ਦਾ ਤੇਲ ਲਾਇਆ ਕਰ ਨਿਕਲਿਆ ਹੈ।
ਪਟਾਕਿਆਂ ਵਾਲਾ।
ਮਸਾਲੇ ਵਾਲੇ ਹੱਥ ਲੱਗੇ।
ਉਹਦੇ ਨਿਕਲਿਆ ਗੁਰਤੇਜ ਦੇ ਬੜਾ।
ਉਹਦੇ ਵੀ ਹੈ, ਕਿੰਨਾ ਜ਼ਿਆਦਾ ਜਿਹਾ ਮਸਾਲਾ ਹੈ।
ਇੱਥੇ ਨਹੀਂ, ਇਹ ਤੇ ਚਿੰਗਾਰੀਆਂ ਵੱਜ ਗਈਆਂ ਮੇਰੇ ਸਾਰੀਆਂ, ਪਟਾਕਾ ਫੁੱਟ ਗਿਆ ਸੀ ਹੱਥ ਜੀ।
ਮੈਨੂੰ ਤਾਂ ਸੱਚੀ ਅੰਸ਼ ਉਹ ਤੇਰਾ ਟਾਈਮ ਬੜਾ ਲੱਗਦਾ ਸਕੂਲੇ, ਮੈਨੂੰ ਤੇ ਹੋਰ ਤਰ੍ਹਾਂ ਹੁੰਦਾ ਈ। ਹੁਣ ਕੀ ਕਰੀਏ, ਇੰਨਾ ਲੇਟ ਕਿਉਂ ਮੈਂ ਕਰਦੀ ਹੈ। ਅੰਸ਼ ਬਣਾਏਗਾ ਹੁਣ ਆਪਦੀ ਮਰਜ਼ੀ ਦੀ, ਇਹ ਬਣਾਉਂਦਾ ਤਾਂ ਹੋਰ ਤਰੀਕੇ ਨਾਲ ਹੀ ਹਨਾ। ਭੁੱਖ ਲੱਗੀ ਸੀ ਪੁੱਤ? ਲੱਗੀ ਹੋਣੀ ਮੇਰੇ ਵਿਚਾਰੇ ਪੁੱਤ ਨੂੰ ਭੁੱਖ। ਇਹੋ ਜਿਹੀ ਮਾਂ ਭੂਏ ਕਰ ਦਿੰਦੀਆਂ ਇਹੋ ਜਿਹੀ ਚਵਲਾਂ ਨੂੰ। ਮੈਨੂੰ ਗੁੱਸੇ ਹੁੰਦੇ, ਤੂੰ ਲਾਡ ਕਰਦੀ ਅੰਸ਼ ਨੂੰ। ਦੱਸ ਮੈਂ ਅੰਸ਼ ਨੂੰ ਲਾਡ ਕਰਾਂ ਤੇ ਇਹ ਨਾ ਬੇਟਾ, ਕੱਢਣੇ ਪਾਣੀ ਦੱਸ ਛੇਤੀ।
ਕੱਢ ਦੇ ਰੋਜ਼ਾ 2 ਮਿੰਟ।
ਤੇ ਲਾ ਉਹਨੂੰ ਉਬਾਲਾ ਦਵਾ ਲਾ ਚੰਗੀ ਤਰ੍ਹਾਂ, ਕਰ ਦੇਣਾ ਇਹਦਾ ਪਾਣੀ। ਅੰਸ਼ ਆਹ ਤਰੀਕੇ ਬਣਾਉਂਦਾ ਹੈ।
ਮੈਂ ਛੇਤੀ ਭਰਦੀ, ਮੈਂ ਟਾਈਮ ਨਾਲ ਲੱਗ ਜਾਂਦਾ ਪਾਣੀ।
ਉਹ ਰੱਖ ਹੁਣ ਉੱਪਰ ਫਿਰ ਇਹਨੇ ਥੋੜਾ ਜਿਹਾ ਦੁੱਧ ਪਾਉਣਾ ਛੇਤੀ, ਗੈਸ ਵੇਸਟ ਚੱਲਣ ਡਈ ਹੈ।
ਮਾੜਾ ਹੋਰ ਨਵੀਂ ਲਿਆਂਦੀ ਗੈਸ।
ਆ ਭਰਾ ਕੇ ਲਿਆਂਦੀ ਤੇ ਗੈਸ ਬਿਨਾਂ ਸਰ।
ਹੁਣ ਮਾੜਾ ਦੁੱਧ ਪਾਉਣਾ।
ਤੇ ਘਿਓ ਵੀ ਪਾਉਣਾ ਹੈ?
ਹਾਂ, ਸਾਰਾ ਕੁਝ। ਮੈਂ ਤਾਂ ਕਰੀਮੀ ਕਰੀਮੀ ਹੋ ਜਾਂਦੀ ਥੋੜੀ।
ਥੋੜਾ ਪਾਈ ਬਸ, ਅਲੱਗ ਘਿਓ ਦਾ ਚਮਚ ਪਾ ਲਾ ਇੱਕ ਦੇਸੀ ਦਾ। ਚੱਲ ਘਿਓ ਹੀ ਹੈ, ਕੁਛ ਨਹੀਂ ਹੁੰਦਾ।
ਆ ਕੀ ਪੈ ਗਿਆ?
ਵੇਖ ਲੈ ਕੀ ਕਰ ਰੋਟੀ ਦਾ ਹੋਣਾ।
ਆਹੋ।
ਚੱਲ ਪਾ ਦੇ ਹੁਣ ਬਸ। ਇਹ ਪਾਣੀ ਸਾੜ ਲਾ ਦੁੱਧ।
ਅਬੇ ਸਾੜਨਾ ਪਹਿਲਾਂ ਉਹ ਪਾਣਾ ਮੈਗੀ ਮਸਾਲਾ।
ਤੇ ਉਹ ਗੈਸ ਤੇਰੇ ਪਾਪੇ ਦੀ ਸਰਕਾਰੀ ਹੈ, ਇੱਥੇ ਰੱਖ ਕੇ ਪਾ ਲਾ ਤੇ ਕੀ।
ਅੱਜ ਪਹਿਲੇ ਦਿਨ ਤੂੰ ਐਂ ਹੀ ਕਰਨਾ ਵਾ। ਅੱਜ ਪਹਿਲੇ ਦਿਨ ਭਾਪੇ ਦੀ ਸਰਕਾਰੀ ਰਹਿਣੀ ਹੈ।
ਹਾਂ।
ਹਾਂ, ਉਸ ਤੋਂ ਬਾਅਦ ਨੀ ਕੋਈ ਟੈਨਸ਼ਨ ਹੁੰਦੀ। ਜਿੰਨੀ ਮਰਜ਼ੀ।
ਤੂੰ ਦੁੱਧ 'ਚ ਮਸਾਲਾ ਪਾ ਦੇ ਲੱਗਾ ਹੋਇਆ। ਦੂਜਾ ਪਾ ਲਾ, ਆ ਵੀ ਪਾ।
ਪਾ ਮਿੰਟੋ ਮਿੰਟ।
ਮੈਂ ਪਾਉਣੀ ਆ, ਤੂੰ ਆਪ ਪਾ। ਦੂਜਾ ਵੀ ਪਾਉਣਾ ਸੀ?
ਕਿਹੜਾ?
ਜਿਹੜਾ ਪੈਕਟ ਹੋ ਗਿਆ ਨਹੀਂ।
ਓਏ, ਉਹ ਬਾਅਦ ਚ ਪਾਵਾਂਗੇ।
ਉੱਤੇ ਪਾ।
ਓਏ ਹੋਏ, ਬੜਾ ਤੇਜ਼।
ਸੇਬ। ਇੱਥੇ ਕਰ ਲੈ, ਇੱਥੇ ਦੇ ਸਲੈਬ ਤੇ ਰੱਖ। ਹਾਂ।
ਅੱਜ ਮੈਗੀ ਵਧੀਆ ਜਿਹੀ ਲੱਗਣ ਦੀ।
ਉੱਤੇ ਸੇਕ ਦਵਾ ਥੋੜਾ ਜਿਹਾ।
ਮਾੜਾ ਪਾਣੀ ਪਾ ਲਈਏ ਵਿੱਚ।
ਨਹੀਂ ਨਹੀਂ, ਹੁਣ ਠੰਡਾ ਪਾਣੀ ਨਾ ਪਾਈ, ਵਧੀਆ ਹੈ।
ਅੱਜ ਮੈਗੀ ਬੜੀ ਚਿਪਚਿਪੀ ਜਿਹੀ ਬਣੀ ਲੱਗਦਾ।
ਹਾਂ।
ਆਹੋ।
ਚਲੋ ਠੀਕ ਆ, ਲੰਚ ਖਾ ਲੈ। ਰੋਟੀ ਬਣਾ ਲਈ ਮੈਗੀ, ਵਧੀਆ ਹੋ ਗਈ। ਹੁਣ ਮਸਾਲਾ ਬਾਅਦ ਚ ਪਾ ਲਿਆ, ਤੁਹਾਨੂੰ ਖਾਏਗਾ ਰੋਟੀ। ਸਵਾਦ ਲੱਗਦੀ ਮੈਗੀ ਨਾਲ ਰੋਟੀ। ਚਲ ਮੇਰੇ ਪੁੱਤ ਨੂੰ ਭੁੱਖ ਲੱਗੀ, ਚਲੋ ਠੀਕ ਹੈ ਫਿਰ।